ਪਿਛਲੇ ਹਫਤੇ ਮਿਸੀਸਾਗਾ ਕੈਨੇਡਾ ਦੇ ਇਰੋਜ਼ ਕਨਵੋਕੇਸ਼ਨ ਸੈਂਟਰ ਵਿੱਚ ਪੰਜਾਬੀਆਂ ਵੱਲੋਂ ਇੱਕ ਵੱਡਾ ਮੇਲਾ ਕਰਵਾਇਆ ਗਿਆ, ਜਿਸ ਦਾ ਗ੍ਰੈਂਡ ਫਿਨਾਲੇ ਇਤਿਹਾਸਕ ਰਿਹਾ। ਇਸ ਪ੍ਰੋਗਰਾਮ ਵਿੱਚ ਭਾਰਤ, ਨਿਊਜ਼ੀਲੈਂਡ, ਅਮਰੀਕਾ ਤੇ ਕੈਨੇਡਾ ਤੋਂ ਹਿੱਸਾ ਲੈਣ ਆਏ ਪ੍ਰਤੀਯੋਗੀਆਂ ਦੀ ਉਮਰ ਅਠਾਰਾਂ ਤੋਂ ਲੈ ਕੇ ਤਰਾਨਵੇਂ ਸਾਲ ਤੱਕ ਸੀ। ਸਟੇਜ ਸੰਚਾਲਨ ਨਿਊਜ਼ੀਲੈਂਡ ਦੀ ਹਰਜੀਤ ਕੌਰ ਨੇ ਬੜੀ ਖੂਬਸੂਰਤੀ ਨਾਲ ਕੀਤਾ ਤੇ ਪੂਰਾ ਸਮਾਗਮ ਇੰਨਾ ਦਿਲਚਸਪ ਸੀ ਕਿ ਦਰਸ਼ਕ ਆਖਰੀ ਤੱਕ ਮਨ ਲਾਈ ਬੈਠੇ ਰਹੇ। ਪ੍ਰੋਗਰਾਮ ਵਿੱਚ ਗਿੱਧਾ, ਭੰਗੜਾ ਤੇ ਬੋਲੀਆਂ ਵਰਗੀਆਂ ਰੂਹਾਨੀਅਤ ਭਰੀਆਂ ਪ੍ਰਤੀਯੋਗਿਤਾਵਾਂ ਹੋਈਆਂ, ਜਦਕਿ ਜੱਸੀ ਸੋਹਲ, ਰਮਨਦੀਪ, ਰਾਜਇੰਦਰ, ਰਾਜੂ ਧਾਲੀਵਾਲ ਤੇ ਡੋਲੀ ਸਿੰਘ ਨੇ ਗੀਤ ਸੰਗੀਤ ਰਾਹੀਂ ਮਾਹੌਲ ਨੂੰ ਰੰਗੀਨ ਕੀਤਾ। ਤੇ ਪ੍ਰਤੀਯੋਗੀਆਂ ਵਿੱਚ ਹਰਪ੍ਰੀਤ ਭੱਠਲ ਨੂੰ ਸੋਹਣੀ ਪੰਜਾਬਣ, ਕੰਚਨ ਸ਼ਰਮਾ ਨੂੰ ਗਿੱਧਿਆਂ ਦੀ ਰਾਣੀ, ਸ਼ਵਿੰਦਰ ਸਿੱਖੋਂ ਨੂੰ ਸੋਹਣਾ ਪਹਿਰਾਵਾ, ਨਵਪ੍ਰੀਤ ਕੌਰ ਨੂੰ ਟੌਰ ਪੰਜਾਬਣ ਦੀ ਤੇ ਸਿਮੀ ਗਰੇਵਾਲ ਨੂੰ ਸੋਹਣਾ ਹਾਸਾ ਅਵਾਰਡ ਦਿੱਤੇ ਗਏ। ਸੋ ਇਸ ਦੇ ਇਲਾਵਾ ਹਰਜੋਤ ਢੀਂਡਸਾ ਨੂੰ ਮਿਸਿਸ ਪੰਜਾਬਣ ਕੈਟਾਗਰੀ ਇੱਕ, ਅਸ਼ਤੀ ਚੌਹਾਨ ਨੂੰ ਮਿਸਿਸ ਪੰਜਾਬਣ, ਸ਼ਸ਼ੀ ਸੈਣੀ ਨੂੰ ਬੇਬੇ ਨੰਬਰ ਇੱਕ ਅਤੇ ਬਲਦੇਵ ਅਹੀਰ ਨੂੰ ਬਾਪੂ ਨੰਬਰ ਇੱਕ ਅਵਾਰਡ ਮਿਲੇ। ਸੋ ਪ੍ਰੋਗਰਾਮ ਦੀ ਜੱਜ ਮੰਡਲੀ ਵਿੱਚ ਦਵਿੰਦਰ ਬੈਂਸ, ਰੇਡੀਓ ਆਪਣਾ ਪੰਜਾਬ, ਇਕਬਾਲ ਵਿਰਕ, ਰਾਜੂ ਘੁੰਮਣ ਤੇ ਮੀਨੂ ਸ਼ਾਮਲ ਸਨ। ਸਮਾਪਤੀ ਮੌਕੇ ਮਹਿਫਲ ਮੀਡੀਆ ਵੱਲੋਂ ਜਸਵਿੰਦਰ ਖੋਸਾ, ਅਵਤਾਰ ਧਾਲੀਵਾਲ, ਜਿੰਮੀ ਕੌਸ਼ਿਕ, ਗਗਨ ਸੰਧੂ ਤੇ ਜਸਵਿੰਦਰ ਮਾਵੀ ਨੇ ਸਭ ਪ੍ਰਤੀਯੋਗੀਆਂ, ਦਰਸ਼ਕਾਂ, ਮੀਡੀਆ ਤੇ ਸਹਿਯੋਗੀ ਬਿਜ਼ਨਸ ਸਥਾਨਾਂ ਦਾ ਧੰਨਵਾਦ ਕੀਤਾ। ਇਹ ਸਾਰੀ ਜਾਣਕਾਰੀ ਇਸ ਪ੍ਰੋਗਰਾਮ ਦੀ ਮੁੱਖ ਪ੍ਰਬੰਧਕ ਮਹਿਫਲ ਮੀਡੀਆ ਦੀ ਅਮਨਦੀਪ ਕੌਰ ਪੰਨੂ ਨੇ ਸਾਂਝੀ ਕੀਤੀ।